ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਅਹਿਮ ਬਿਆਨ ਆਇਆ ਹੈ। ਗਿਆਨੀ ਹਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਜੇਕਰ ਪਾਰਲੀਮੈਂਟ ਵਿੱਚ ਹਿੰਦੂ ਰਾਸ਼ਟਰ ਜਿੰਦਾਬਾਦ ਦੇ ਨਾਅਰੇ ਲਾਏ ਜਾਂਦੇ ਹਨ ਤੇ ਲੋਕਾਂ ਨੇ ਭਰਵਾਂ ਸਵਾਗਤ ਵੀ ਕੀਤਾ, ਦੂਜੇ ਪਾਸੇ ਜੇਕਰ ਸਿੱਖ ਨੌਜਵਾਨ ਸਿੱਖ ਰਾਸ਼ਟਰ ਦੀ ਗੱਲ ਕਰਦੇ ਹਨ ਤਾਂ ਇਸ ਵਿੱਚ ਕੀ ਗਲਤ ਹੈ? ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਸਾਡੇ ਸਿੱਖ ਨੌਜਵਾਨ ਤੇ ਬੀਬੀਆਂ ਵਿਦੇਸ਼ਾਂ ਦੀਆਂ ਪਾਰਲੀਮੈਂਟਾਂ ਤੱਕ ਪਹੁੰਚ ਗਏ ਹਨ, ਪਰ ਜਦੋਂ ਭਾਰਤ ਵਿੱਚ ਕੋਈ ਸਿੱਖ ਨੌਜਵਾਨ ਪਾਰਲੀਮੈਂਟ ਤੱਕ ਸਿੱਖ ਮੁੱਦਿਆਂ ਨੂੰ ਲੈ ਕੇ ਪਹੁੰਚਦਾ ਹੈ ਤਾਂ ਉਸ ਨੂੰ ਵੱਖਵਾਦੀ ਕਹਿ ਕੇ ਐਨ ਐਸ ਏ ਵਰਗੇ ਵੱਡੇ ਐਕਟ ਲਗਾ ਕੇ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਉਹਨਾਂ ਕਿਹਾ ਕਿ ਭਾਰਤ ਦੀ ਪਾਰਲੀਮੈਂਟ ਵਿੱਚ ਜਦੋਂ ਹਿੰਦੂ ਰਾਸ਼ਟਰ ਦਾ ਨਾਅਰਾ ਲਾਇਆ ਜਾਂਦਾ ਹੈ ਤਾਂ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੁੰਦੀ, ਫਿਰ ਜਦੋਂ ਸਿੱਖ ਆਪਣੇ ਵੱਖ ਸਿੱਖ ਰਾਸ਼ਟਰ ਦਾ ਨਾਅਰਾ ਲਾਉਂਦੇ ਹਨ ਤਾਂ ਇਸ ਵਿੱਚ ਕੀ ਗਲਤ ਹੈ?
ਜਿਹਦਾ ਜਿਸ ਤਰ੍ਹਾਂ ਦਾ ਮਾਹੌਲ ਸਿਰਜਿਆ ਜਾ ਰਿਹਾ।
ਸਿੰਘ ਸਾਹਿਬ, ਸਾਹਮਣੇ ਦੇਖੋ।
ਇਹੋ ਹੀ ਇਹੋ ਹੀ ਬਦਕਿਸਮਤੀ ਹੈ ਕਿ ਜੋ ਮਾਨ ਸਨਮਾਨ ਸਾਨੂੰ ਵਿਦੇਸ਼ਾਂ 'ਚ ਮਿਲ ਰਿਹਾ, ਵਿਦੇਸ਼ੀ ਪਾਰਲੀਮੈਂਟਾਂ ਦੇ ਵਿੱਚ ਸਾਡੇ ਨੌਜਵਾਨ ਸਿੰਘ ਪਹੁੰਚ ਰਹੇ ਆ, ਬੀਬੀਆਂ ਸਾਡੀਆਂ ਪਹੁੰਚ ਰਹੀਆਂ। ਭਾਰਤ ਦੇ ਵਿੱਚ ਜੇ ਕੋਈ ਪਹੁੰਚ ਵੀ ਜਾਂਦਾ ਹੈਗਾ ਤੇ ਜੇ ਕੋਈ ਵੱਖਰੀ ਸੁਰ ਰੱਖਦਾ ਤੇ ਉਸ ਨੂੰ ਐਨਐਸਏ ਲਾ ਕੇ ਜਿਹੜਾ ਹੈਗਾ ਉਹ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਇੱਕ ਪਾਸੇ ਭਾਰਤੀ ਪਾਰਲੀਮੈਂਟ ਦੇ ਵਿੱਚ ਹਿੰਦੂ ਰਾਸ਼ਟਰ ਜਿੰਦਾਬਾਦ ਕਿਹਾ ਜਾਂਦਾ ਹੈ ਤੇ ਜੇ ਉਹ ਭਾਰਤੀ ਪਾਰਲੀਮੈਂਟ ਦੇ ਵਿੱਚ ਹਿੰਦੂ ਰਾਸ਼ਟਰਵਾਦ ਜਿਹੜਾ ਜਿੰਦਾਬਾਦ ਕਹਿਣ ਵਾਲੇ ਜਿਹੜੇ ਆ ਉਹ ਸਨਮਾਨੇ ਜਾਂਦੇ ਆ, ਸਤਿਕਾਰੇ ਜਾਂਦੇ ਆ, ਤੇ ਫਿਰ ਜੇ ਸਿੱਖ ਕੋਈ ਨੌਜਵਾਨ ਸਿੱਖ ਰਾਸ਼ਟਰ ਦੀ ਗੱਲ ਕਰਦੇ ਤੇ ਇਹਦੇ 'ਚ ਬੁਰਾ ਕੀ ਹੈ, ਮਾੜਾ ਕੀ ਹੈ?
ਸਿੰਘ ਸਾਹਿਬ, ਦੋ ਦਿਨ ਪਹਿਲਾਂ ਜਿਹੜੀ ਲੁਧਿਆਣੇ ਦੇ ਵਿੱਚ ਘਟਨਾ ਵਾਪਰੀ ਆ, ਇੱਕ ਹਿੰਦੂ ਸ਼ਿਵ ਸੈਨਾ ਦਾ ਜਿਹੜਾ ਲੀਡਰ ਸੀ, ਉਹਦੇ ਤੇ ਦੋ ਨਿਹੰਗ ਸਿੰਘਾਂ ਨੇ ਹਮਲਾ ਕੀਤਾ।
ਦੇਖੋ, ਮੈਂ ਕਿਸੇ ਹਿੰਸਾ ਦਾ ਹਮਾਇਤੀ ਨਹੀਂ ਹਾਂ, ਪਰ ਜਿਹੜਾ ਧਾਰਮਿਕ ਤੌਰ ਦੇ ਉੱਤੇ ਬਹੁਤ ਸਾਰੇ ਲੋਕ ਜਿਹੜੇ ਆ ਨਫ਼ਰਤ ਫੈਲਾਉਣ ਦਾ ਕਾਰਜ ਕਰ ਰਹੇ ਆ, ਚਾਹੇ ਉਹ ਕੋਈ ਵੀ ਹੋਣ, ਨਫ਼ਰਤ ਫੈਲਾਉਣ ਦੇ ਲਈ ਕਾਰਜ ਕਰਨਾ ਜਿਹੜਾ ਬਹੁਤ ਮੰਦਭਾਗਾ ਹੈ। ਕਿਸੇ ਵੀ ਧਰਮ ਦੇ ਪ੍ਰਤੀ, ਧਰਮ ਦੀਆਂ ਮਾਨਤਾਵਾਂ ਦੇ ਪ੍ਰਤੀ, ਧਰਮ ਦੀਆਂ ਮਰਿਆਦਾਵਾਂ ਦੇ ਪ੍ਰਤੀ ਗਲਤ ਬੋਲਣਾ ਇਹ ਵੀ ਸ਼ੋਭਨੀਕ ਨਹੀਂ।
ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਅਹਿਮ ਬਿਆਨ ਆਇਆ ਹੈ। ਗਿਆਨੀ ਹਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਜੇਕਰ ਪਾਰਲੀਮੈਂਟ ਵਿੱਚ ਹਿੰਦੂ ਰਾਸ਼ਟਰ ਜਿੰਦਾਬਾਦ ਦੇ ਨਾਅਰੇ ਲਾਏ ਜਾਂਦੇ ਹਨ ਤੇ ਲੋਕਾਂ ਨੇ ਭਰਵਾਂ ਸਵਾਗਤ ਵੀ ਕੀਤਾ, ਦੂਜੇ ਪਾਸੇ ਜੇਕਰ ਸਿੱਖ ਨੌਜਵਾਨ ਸਿੱਖ ਰਾਸ਼ਟਰ ਦੀ ਗੱਲ ਕਰਦੇ ਹਨ ਤਾਂ ਇਸ ਵਿੱਚ ਕੀ ਗਲਤ ਹੈ? ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਸਾਡੇ ਸਿੱਖ ਨੌਜਵਾਨ ਤੇ ਬੀਬੀਆਂ ਵਿਦੇਸ਼ਾਂ ਦੀਆਂ ਪਾਰਲੀਮੈਂਟਾਂ ਤੱਕ ਪਹੁੰਚ ਗਏ ਹਨ, ਪਰ ਜਦੋਂ ਭਾਰਤ ਵਿੱਚ ਕੋਈ ਸਿੱਖ ਨੌਜਵਾਨ ਪਾਰਲੀਮੈਂਟ ਤੱਕ ਸਿੱਖ ਮੁੱਦਿਆਂ ਨੂੰ ਲੈ ਕੇ ਪਹੁੰਚਦਾ ਹੈ ਤਾਂ ਉਸ ਨੂੰ ਵੱਖਵਾਦੀ ਕਹਿ ਕੇ ਐਨ ਐਸ ਏ ਵਰਗੇ ਵੱਡੇ ਐਕਟ ਲਗਾ ਕੇ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਉਹਨਾਂ ਕਿਹਾ ਕਿ ਭਾਰਤ ਦੀ ਪਾਰਲੀਮੈਂਟ ਵਿੱਚ ਜਦੋਂ ਹਿੰਦੂ ਰਾਸ਼ਟਰ ਦਾ ਨਾਅਰਾ ਲਾਇਆ ਜਾਂਦਾ ਹੈ ਤਾਂ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੁੰਦੀ, ਫਿਰ ਜਦੋਂ ਸਿੱਖ ਆਪਣੇ ਵੱਖ ਸਿੱਖ ਰਾਸ਼ਟਰ ਦਾ ਨਾਅਰਾ ਲਾਉਂਦੇ ਹਨ ਤਾਂ ਇਸ ਵਿੱਚ ਕੀ ਗਲਤ ਹੈ?
ਜਿਹਦਾ ਜਿਸ ਤਰ੍ਹਾਂ ਦਾ ਮਾਹੌਲ ਸਿਰਜਿਆ ਜਾ ਰਿਹਾ।
ਸਿੰਘ ਸਾਹਿਬ, ਸਾਹਮਣੇ ਦੇਖੋ।
ਇਹੋ ਹੀ ਇਹੋ ਹੀ ਬਦਕਿਸਮਤੀ ਹੈ ਕਿ ਜੋ ਮਾਨ ਸਨਮਾਨ ਸਾਨੂੰ ਵਿਦੇਸ਼ਾਂ 'ਚ ਮਿਲ ਰਿਹਾ, ਵਿਦੇਸ਼ੀ ਪਾਰਲੀਮੈਂਟਾਂ ਦੇ ਵਿੱਚ ਸਾਡੇ ਨੌਜਵਾਨ ਸਿੰਘ ਪਹੁੰਚ ਰਹੇ ਆ, ਬੀਬੀਆਂ ਸਾਡੀਆਂ ਪਹੁੰਚ ਰਹੀਆਂ। ਭਾਰਤ ਦੇ ਵਿੱਚ ਜੇ ਕੋਈ ਪਹੁੰਚ ਵੀ ਜਾਂਦਾ ਹੈਗਾ ਤੇ ਜੇ ਕੋਈ ਵੱਖਰੀ ਸੁਰ ਰੱਖਦਾ ਤੇ ਉਸ ਨੂੰ ਐਨਐਸਏ ਲਾ ਕੇ ਜਿਹੜਾ ਹੈਗਾ ਉਹ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਇੱਕ ਪਾਸੇ ਭਾਰਤੀ ਪਾਰਲੀਮੈਂਟ ਦੇ ਵਿੱਚ ਹਿੰਦੂ ਰਾਸ਼ਟਰ ਜਿੰਦਾਬਾਦ ਕਿਹਾ ਜਾਂਦਾ ਹੈ ਤੇ ਜੇ ਉਹ ਭਾਰਤੀ ਪਾਰਲੀਮੈਂਟ ਦੇ ਵਿੱਚ ਹਿੰਦੂ ਰਾਸ਼ਟਰਵਾਦ ਜਿਹੜਾ ਜਿੰਦਾਬਾਦ ਕਹਿਣ ਵਾਲੇ ਜਿਹੜੇ ਆ ਉਹ ਸਨਮਾਨੇ ਜਾਂਦੇ ਆ, ਸਤਿਕਾਰੇ ਜਾਂਦੇ ਆ, ਤੇ ਫਿਰ ਜੇ ਸਿੱਖ ਕੋਈ ਨੌਜਵਾਨ ਸਿੱਖ ਰਾਸ਼ਟਰ ਦੀ ਗੱਲ ਕਰਦੇ ਤੇ ਇਹਦੇ 'ਚ ਬੁਰਾ ਕੀ ਹੈ, ਮਾੜਾ ਕੀ ਹੈ?
ਸਿੰਘ ਸਾਹਿਬ, ਦੋ ਦਿਨ ਪਹਿਲਾਂ ਜਿਹੜੀ ਲੁਧਿਆਣੇ ਦੇ ਵਿੱਚ ਘਟਨਾ ਵਾਪਰੀ ਆ, ਇੱਕ ਹਿੰਦੂ ਸ਼ਿਵ ਸੈਨਾ ਦਾ ਜਿਹੜਾ ਲੀਡਰ ਸੀ, ਉਹਦੇ ਤੇ ਦੋ ਨਿਹੰਗ ਸਿੰਘਾਂ ਨੇ ਹਮਲਾ ਕੀਤਾ।
ਦੇਖੋ, ਮੈਂ ਕਿਸੇ ਹਿੰਸਾ ਦਾ ਹਮਾਇਤੀ ਨਹੀਂ ਹਾਂ, ਪਰ ਜਿਹੜਾ ਧਾਰਮਿਕ ਤੌਰ ਦੇ ਉੱਤੇ ਬਹੁਤ ਸਾਰੇ ਲੋਕ ਜਿਹੜੇ ਆ ਨਫ਼ਰਤ ਫੈਲਾਉਣ ਦਾ ਕਾਰਜ ਕਰ ਰਹੇ ਆ, ਚਾਹੇ ਉਹ ਕੋਈ ਵੀ ਹੋਣ, ਨਫ਼ਰਤ ਫੈਲਾਉਣ ਦੇ ਲਈ ਕਾਰਜ ਕਰਨਾ ਜਿਹੜਾ ਬਹੁਤ ਮੰਦਭਾਗਾ ਹੈ। ਕਿਸੇ ਵੀ ਧਰਮ ਦੇ ਪ੍ਰਤੀ, ਧਰਮ ਦੀਆਂ ਮਾਨਤਾਵਾਂ ਦੇ ਪ੍ਰਤੀ, ਧਰਮ ਦੀਆਂ ਮਰਿਆਦਾਵਾਂ ਦੇ ਪ੍ਰਤੀ ਗਲਤ ਬੋਲਣਾ ਇਹ ਵੀ ਸ਼ੋਭਨੀਕ ਨਹੀਂ।
ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਅਹਿਮ ਬਿਆਨ ਆਇਆ ਹੈ। ਗਿਆਨੀ ਹਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਜੇਕਰ ਪਾਰਲੀਮੈਂਟ ਵਿੱਚ ਹਿੰਦੂ ਰਾਸ਼ਟਰ ਜਿੰਦਾਬਾਦ ਦੇ ਨਾਅਰੇ ਲਾਏ ਜਾਂਦੇ ਹਨ ਤੇ ਲੋਕਾਂ ਨੇ ਭਰਵਾਂ ਸਵਾਗਤ ਵੀ ਕੀਤਾ, ਦੂਜੇ ਪਾਸੇ ਜੇਕਰ ਸਿੱਖ ਨੌਜਵਾਨ ਸਿੱਖ ਰਾਸ਼ਟਰ ਦੀ ਗੱਲ ਕਰਦੇ ਹਨ ਤਾਂ ਇਸ ਵਿੱਚ ਕੀ ਗਲਤ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਸਾਡੇ ਸਿੱਖ ਨੌਜਵਾਨ ਤੇ ਬੀਬੀਆਂ ਵਿਦੇਸ਼ਾਂ ਦੀਆਂ ਪਾਰਲੀਮੈਂਟਾਂ ਤੱਕ ਪਹੁੰਚ ਗਏ ਹਨ, ਪਰ ਜਦੋਂ ਭਾਰਤ ਵਿੱਚ ਕੋਈ ਸਿੱਖ ਨੌਜਵਾਨ ਪਾਰਲੀਮੈਂਟ ਤੱਕ ਸਿੱਖ ਮੁੱਦਿਆਂ ਨੂੰ ਲੈ ਕੇ ਪਹੁੰਚਦਾ ਹੈ ਤਾਂ ਉਸ ਨੂੰ ਵੱਖਵਾਦੀ ਕਹਿ ਕੇ ਐਨ ਐਸ ਏ ਵਰਗੇ ਵੱਡੇ ਐਕਟ ਲਗਾ ਕੇ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਉਹਨਾਂ ਕਿਹਾ ਕਿ ਭਾਰਤ ਦੀ ਪਾਰਲੀਮੈਂਟ ਵਿੱਚ ਜਦੋਂ ਹਿੰਦੂ ਰਾਸ਼ਟਰ ਦਾ ਨਾਅਰਾ ਲਾਇਆ ਜਾਂਦਾ ਹੈ ਤਾਂ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੁੰਦੀ, ਫਿਰ ਜਦੋਂ ਸਿੱਖ ਆਪਣੇ ਵੱਖ ਸਿੱਖ ਰਾਸ਼ਟਰ ਦਾ ਨਾਅਰਾ ਲਾਉਂਦੇ ਹਨ ਤਾਂ ਇਸ ਵਿੱਚ ਕੀ ਗਲਤ ਹੈ।
ਜਿਹਦਾ ਜਿਸ ਤਰ੍ਹਾਂ ਦਾ ਮਾਹੌਲ ਸਿਰਜਿਆ ਜਾ ਰਿਹਾ,
ਸਾਹਮਣੇ ਦੇਖੋ, ਇਹੋ ਹੀ ਇਹੋ ਹੀ ਬਦਕਿਸਮਤੀ ਹੈ ਕਿ ਜੋ ਮਾਨ ਸਨਮਾਨ ਸਾਨੂੰ ਵਿਦੇਸ਼ਾਂ 'ਚ ਮਿਲ ਰਿਹਾ, ਵਿਦੇਸ਼ੀ ਪਾਰਲੀਮੈਂਟਾਂ ਦੇ ਵਿੱਚ ਸਾਡੇ ਨੌਜਵਾਨ ਸਿੰਘ ਪਹੁੰਚ ਰਹੇ ਆ, ਬੀਬੀਆਂ ਸਾਡੀਆਂ ਪਹੁੰਚ ਰਹੀਆਂ। ਭਾਰਤ ਦੇ ਵਿੱਚ ਜੇ ਕੋਈ ਪਹੁੰਚ ਵੀ ਜਾਂਦਾ ਹੈਗਾ ਤੇ ਜੇ ਕੋਈ ਵੱਖਰੀ ਸੁਰ ਰੱਖਦਾ ਤੇ ਉਸ ਨੂੰ ਐਨਐਸਏ ਲਾ ਕੇ ਜਿਹੜਾ ਹੈਗਾ ਉਹ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਇੱਕ ਪਾਸੇ ਭਾਰਤੀ ਪਾਰਲੀਮੈਂਟ ਦੇ ਵਿੱਚ ਹਿੰਦੂ ਰਾਸ਼ਟਰ ਜਿੰਦਾਬਾਦ ਕਿਹਾ ਜਾਂਦਾ ਹੈ ਤੇ ਜੇ ਉਹ ਭਾਰਤੀ ਪਾਰਲੀਮੈਂਟ ਦੇ ਵਿੱਚ ਹਿੰਦੂ ਰਾਸ਼ਟਰਵਾਦ ਜਿਹੜਾ ਜਿੰਦਾਬਾਦ ਕਹਿਣ ਵਾਲੇ ਜਿਹੜੇ ਆ ਉਹ ਸਨਮਾਨੇ ਜਾਂਦੇ ਆ, ਸਤਿਕਾਰੇ ਜਾਂਦੇ ਆ, ਤੇ ਫਿਰ ਜੇ ਸਿੱਖ ਕੋਈ ਨੌਜਵਾਨ ਸਿੱਖ ਰਾਸ਼ਟਰ ਦੀ ਗੱਲ ਕਰਦੇ ਤੇ ਇਹਦੇ 'ਚ ਬੁਰਾ ਕੀ ਹੈ, ਮਾੜਾ ਕੀ ਹੈ?
ਸਿੰਘ ਸਾਹਿਬ, ਦੋ ਦਿਨ ਪਹਿਲਾਂ ਜਿਹੜੀ ਲੁਧਿਆਣੇ ਦੇ ਵਿੱਚ ਘਟਨਾ ਵਾਪਰੀ ਆ, ਇੱਕ ਹਿੰਦੂ ਸ਼ਿਵ ਸੈਨਾ ਦਾ ਜਿਹੜਾ ਲੀਡਰ ਸੀ ਉਹਦੇ ਤੇ ਦੋ ਨਿਹੰਗ ਸਿੰਘਾਂ ਨੇ ਹਮਲਾ ਕੀਤਾ।
ਦੇਖੋ, ਮੈਂ ਕਿਸੇ ਹਿੰਸਾ ਦਾ ਹਮਾਇਤੀ ਨਹੀਂ ਹੈ, ਪਰ ਜਿਹੜਾ ਧਾਰਮਿਕ ਤੌਰ ਦੇ ਉੱਤੇ ਬਹੁਤ ਸਾਰੇ ਲੋਕ ਜਿਹੜੇ ਆ ਨਫ਼ਰਤ ਫੈਲਾਉਣ ਦਾ ਕਾਰਜ ਕਰ ਰਹੇ ਆ, ਚਾਹੇ ਉਹ ਕੋਈ ਵੀ ਹੋਣ, ਨਫ਼ਰਤ ਫੈਲਾਉਣ ਦੇ ਲਈ ਕਾਰਜ ਕਰਨਾ ਜਿਹੜਾ ਬਹੁਤ ਮੰਦਭਾਗਾ ਹੈ। ਕਿਸੇ ਵੀ ਧਰਮ ਦੇ ਪ੍ਰਤੀ, ਧਰਮ ਦੀਆਂ ਮਾਨਤਾਵਾਂ ਦੇ ਪ੍ਰਤੀ, ਧਰਮ ਦੀਆਂ ਮਰਿਆਦਾਵਾਂ ਦੇ ਪ੍ਰਤੀ ਗਲਤ ਬੋਲਣਾ ਇਹ ਵੀ ਸ਼ੋਭਨੀਕ ਨਹੀਂ।
ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਅਹਿਮ ਬਿਆਨ ਆਇਆ ਹੈ। ਗਿਆਨੀ ਹਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਜੇਕਰ ਪਾਰਲੀਮੈਂਟ ਵਿੱਚ ਹਿੰਦੂ ਰਾਸ਼ਟਰ ਜਿੰਦਾਬਾਦ ਦੇ ਨਾਅਰੇ ਲਾਏ ਜਾਂਦੇ ਹਨ ਤੇ ਲੋਕਾਂ ਨੇ ਭਰਵਾਂ ਸਵਾਗਤ ਵੀ ਕੀਤਾ, ਦੂਜੇ ਪਾਸੇ ਜੇਕਰ ਸਿੱਖ ਨੌਜਵਾਨ ਸਿੱਖ ਰਾਸ਼ਟਰ ਦੀ ਗੱਲ ਕਰਦੇ ਹਨ ਤਾਂ ਇਸ ਵਿੱਚ ਕੀ ਗਲਤ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਸਾਡੇ ਸਿੱਖ ਨੌਜਵਾਨ ਤੇ ਬੀਬੀਆਂ ਵਿਦੇਸ਼ਾਂ ਦੀਆਂ ਪਾਰਲੀਮੈਂਟਾਂ ਤੱਕ ਪਹੁੰਚ ਗਏ ਹਨ, ਪਰ ਜਦੋਂ ਭਾਰਤ ਵਿੱਚ ਕੋਈ ਸਿੱਖ ਨੌਜਵਾਨ ਪਾਰਲੀਮੈਂਟ ਤੱਕ ਸਿੱਖ ਮੁੱਦਿਆਂ ਨੂੰ ਲੈ ਕੇ ਪਹੁੰਚਦਾ ਹੈ ਤਾਂ ਉਸ ਨੂੰ ਵੱਖਵਾਦੀ ਕਹਿ ਕੇ ਐਨ ਐਸ ਏ ਵਰਗੇ ਵੱਡੇ ਐਕਟ ਲਗਾ ਕੇ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਉਹਨਾਂ ਕਿਹਾ ਕਿ ਭਾਰਤ ਦੀ ਪਾਰਲੀਮੈਂਟ ਵਿੱਚ ਜਦੋਂ ਹਿੰਦੂ ਰਾਸ਼ਟਰ ਦਾ ਨਾਅਰਾ ਲਾਇਆ ਜਾਂਦਾ ਹੈ ਤਾਂ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੁੰਦੀ, ਫਿਰ ਜਦੋਂ ਸਿੱਖ ਆਪਣੇ ਵੱਖ ਸਿੱਖ ਰਾਸ਼ਟਰ ਦਾ ਨਾਅਰਾ ਲਾਉਂਦੇ ਹਨ ਤਾਂ ਇਸ ਵਿੱਚ ਕੀ ਗਲਤ ਹੈ।
ਜਿਹਦਾ ਜਿਸ ਤਰ੍ਹਾਂ ਦਾ ਮਾਹੌਲ ਸਿਰਜਿਆ ਜਾ ਰਿਹਾ,
ਸਾਹਮਣੇ ਦੇਖੋ, ਇਹੋ ਹੀ ਇਹੋ ਹੀ ਬਦਕਿਸਮਤੀ ਹੈ ਕਿ ਜੋ ਮਾਨ ਸਨਮਾਨ ਸਾਨੂੰ ਵਿਦੇਸ਼ਾਂ 'ਚ ਮਿਲ ਰਿਹਾ, ਵਿਦੇਸ਼ੀ ਪਾਰਲੀਮੈਂਟਾਂ ਦੇ ਵਿੱਚ ਸਾਡੇ ਨੌਜਵਾਨ ਸਿੰਘ ਪਹੁੰਚ ਰਹੇ ਆ, ਬੀਬੀਆਂ ਸਾਡੀਆਂ ਪਹੁੰਚ ਰਹੀਆਂ। ਇਹ ਭਾਰਤ ਦੇ ਵਿੱਚ ਜੇ ਕੋਈ ਪਹੁੰਚ ਵੀ ਜਾਂਦਾ ਹੈਗਾ ਤੇ ਜੇ ਕੋਈ ਵੱਖਰੀ ਸੁਰ ਰੱਖਦਾ ਤੇ ਉਸ ਨੂੰ ਐਨਐਸਏ ਲਾ ਕੇ ਜਿਹੜਾ ਹੈਗਾ ਉਹ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਇੱਕ ਪਾਸੇ ਭਾਰਤੀ ਪਾਰਲੀਮੈਂਟ ਦੇ ਵਿੱਚ ਹਿੰਦੂ ਰਾਸ਼ਟਰ ਜਿੰਦਾਬਾਦ ਕਿਹਾ ਜਾਂਦਾ ਹੈ ਤੇ ਜੇ ਉਹ ਭਾਰਤੀ ਪਾਰਲੀਮੈਂਟ ਦੇ ਵਿੱਚ ਹਿੰਦੂ ਰਾਸ਼ਟਰਵਾਦ ਜਿਹੜਾ ਜਿੰਦਾਬਾਦ ਕਹਿਣ ਵਾਲੇ ਜਿਹੜੇ ਆ ਉਹ ਸਨਮਾਨੇ ਜਾਂਦੇ ਆ, ਸਤਿਕਾਰੇ ਜਾਂਦੇ ਆ, ਤੇ ਫਿਰ ਜੇ ਸਿੱਖ ਕੋਈ ਨੌਜਵਾਨ ਸਿੱਖ ਰਾਸ਼ਟਰ ਦੀ ਗੱਲ ਕਰਦੇ ਤੇ ਇਹਦੇ 'ਚ ਬੁਰਾ ਕੀ ਹੈ, ਮਾੜਾ ਕੀ ਹੈ?
ਸਿੰਘ ਸਾਹਿਬ, ਦੋ ਦਿਨ ਪਹਿਲਾਂ ਜਿਹੜੀ ਲੁਧਿਆਣੇ ਦੇ ਵਿੱਚ ਇਹ ਘਟਨਾ ਵਾਪਰੀ ਆ, ਇੱਕ ਹਿੰਦੂ ਸ਼ਿਵ ਸੈਨਾ ਦਾ ਜਿਹੜਾ ਲੀਡਰ ਸੀ, ਉਹਦੇ ਤੇ ਦੋ ਨਿਹੰਗ ਸਿੰਘਾਂ ਨੇ ਹਮਲਾ ਕੀਤਾ।
ਦੇਖੋ, ਮੈਂ ਕਿਸੇ ਹਿੰਸਾ ਦਾ ਹਮਾਇਤੀ ਨਹੀਂ ਹਾਂ, ਪਰ ਜਿਹੜਾ ਧਾਰਮਿਕ ਤੌਰ ਦੇ ਉੱਤੇ ਬਹੁਤ ਸਾਰੇ ਲੋਕ ਜਿਹੜੇ ਆ ਨਫ਼ਰਤ ਫੈਲਾਉਣ ਦਾ ਕਾਰਜ ਕਰ ਰਹੇ ਆ, ਚਾਹੇ ਉਹ ਕੋਈ ਵੀ ਹੋਣ। ਨਫ਼ਰਤ ਫੈਲਾਉਣ ਦੇ ਲਈ ਕਾਰਜ ਕਰਨਾ ਜਿਹੜਾ ਬਹੁਤ ਮੰਦਭਾਗਾ ਹੈ। ਕਿਸੇ ਵੀ ਧਰਮ ਦੇ ਪ੍ਰਤੀ, ਧਰਮ ਦੀਆਂ ਮਾਨਤਾਵਾਂ ਦੇ ਪ੍ਰਤੀ, ਧਰਮ ਦੀਆਂ ਮਰਿਆਦਾਵਾਂ ਦੇ ਪ੍ਰਤੀ ਗਲਤ ਬੋਲਣਾ ਇਹ ਵੀ ਸ਼ੋਭਨੀਕ ਨਹੀਂ ਹੈ।
ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਅਹਿਮ ਬਿਆਨ ਆਇਆ ਹੈ। ਗਿਆਨੀ ਹਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਜੇਕਰ ਪਾਰਲੀਮੈਂਟ ਵਿੱਚ ਹਿੰਦੂ ਰਾਸ਼ਟਰ ਜਿੰਦਾਬਾਦ ਦੇ ਨਾਅਰੇ ਲਾਏ ਜਾਂਦੇ ਹਨ ਤੇ ਲੋਕਾਂ ਨੇ ਭਰਵਾਂ ਸਵਾਗਤ ਵੀ ਕੀਤਾ, ਦੂਜੇ ਪਾਸੇ ਜੇਕਰ ਸਿੱਖ ਨੌਜਵਾਨ ਸਿੱਖ ਰਾਸ਼ਟਰ ਦੀ ਗੱਲ ਕਰਦੇ ਹਨ ਤਾਂ ਇਸ ਵਿੱਚ ਕੀ ਗਲਤ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਸਾਡੇ ਸਿੱਖ ਨੌਜਵਾਨ ਤੇ ਬੀਬੀਆਂ ਵਿਦੇਸ਼ਾਂ ਦੀਆਂ ਪਾਰਲੀਮੈਂਟਾਂ ਤੱਕ ਪਹੁੰਚ ਗਏ ਹਨ, ਪਰ ਜਦੋਂ ਭਾਰਤ ਵਿੱਚ ਕੋਈ ਸਿੱਖ ਨੌਜਵਾਨ ਪਾਰਲੀਮੈਂਟ ਤੱਕ ਸਿੱਖ ਮੁੱਦਿਆਂ ਨੂੰ ਲੈ ਕੇ ਪਹੁੰਚਦਾ ਹੈ ਤਾਂ ਉਸ ਨੂੰ ਵੱਖਵਾਦੀ ਕਹਿ ਕੇ ਐਨ ਐਸ ਏ ਵਰਗੇ ਵੱਡੇ ਐਕਟ ਲਗਾ ਕੇ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਉਹਨਾਂ ਕਿਹਾ ਕਿ ਭਾਰਤ ਦੀ ਪਾਰਲੀਮੈਂਟ ਵਿੱਚ ਜਦੋਂ ਹਿੰਦੂ ਰਾਸ਼ਟਰ ਦਾ ਨਾਅਰਾ ਲਾਇਆ ਜਾਂਦਾ ਹੈ ਤਾਂ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੁੰਦੀ, ਫਿਰ ਜਦੋਂ ਸਿੱਖ ਆਪਣੇ ਵੱਖ ਸਿੱਖ ਰਾਸ਼ਟਰ ਦਾ ਨਾਅਰਾ ਲਾਉਂਦੇ ਹਨ ਤਾਂ ਇਸ ਵਿੱਚ ਕੀ ਗਲਤ ਹੈ।
ਜਿਹਦਾ ਜਿਸ ਤਰ੍ਹਾਂ ਦਾ ਮਾਹੌਲ ਸਿਰਜਿਆ ਜਾ ਰਿਹਾ।
ਸਾਹਮਣੇ ਦੇਖੋ, ਇਹੋ ਹੀ ਇਹੋ ਹੀ ਬਦਕਿਸਮਤੀ ਹੈ ਕਿ ਜੋ ਮਾਨ ਸਨਮਾਨ ਸਾਨੂੰ ਵਿਦੇਸ਼ਾਂ 'ਚ ਮਿਲ ਰਿਹਾ, ਵਿਦੇਸ਼ੀ ਪਾਰਲੀਮੈਂਟਾਂ ਦੇ ਵਿੱਚ ਸਾਡੇ ਨੌਜਵਾਨ ਸਿੰਘ ਪਹੁੰਚ ਰਹੇ ਆ, ਬੀਬੀਆਂ ਸਾਡੀਆਂ ਪਹੁੰਚ ਰਹੀਆਂ। ਇਹ ਭਾਰਤ ਦੇ ਵਿੱਚ ਜੇ ਕੋਈ ਪਹੁੰਚ ਵੀ ਜਾਂਦਾ ਹੈਗਾ ਤੇ ਜੇ ਕੋਈ ਵੱਖਰੀ ਸੁਰ ਰੱਖਦਾ ਤੇ ਉਸ ਨੂੰ ਐਨਐਸਏ ਲਾ ਕੇ ਜਿਹੜਾ ਹੈਗਾ ਉਹ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਇੱਕ ਪਾਸੇ ਭਾਰਤੀ ਪਾਰਲੀਮੈਂਟ ਦੇ ਵਿੱਚ ਹਿੰਦੂ ਰਾਸ਼ਟਰ ਜਿੰਦਾਬਾਦ ਕਿਹਾ ਜਾਂਦਾ ਹੈ ਤੇ ਜੇ ਉਹ ਭਾਰਤੀ ਪਾਰਲੀਮੈਂਟ ਦੇ ਵਿੱਚ ਹਿੰਦੂ ਰਾਸ਼ਟਰਵਾਦ ਜਿਹੜਾ ਜਿੰਦਾਬਾਦ ਕਹਿਣ ਵਾਲੇ ਜਿਹੜੇ ਆ ਉਹ ਸਨਮਾਨੇ ਜਾਂਦੇ ਆ, ਸਤਿਕਾਰੇ ਜਾਂਦੇ ਆ, ਤੇ ਫਿਰ ਜੇ ਸਿੱਖ ਕੋਈ ਨੌਜਵਾਨ ਸਿੱਖ ਰਾਸ਼ਟਰ ਦੀ ਗੱਲ ਕਰਦੇ ਤੇ ਇਹਦੇ 'ਚ ਬੁਰਾ ਕੀ ਹੈ, ਮਾੜਾ ਕੀ ਹੈ?
ਸਿੰਘ ਸਾਹਿਬ, ਦੋ ਦਿਨ ਪਹਿਲਾਂ ਜਿਹੜੀ ਲੁਧਿਆਣੇ ਦੇ ਵਿੱਚ ਇਹ ਘਟਨਾ ਵਾਪਰੀ ਆ, ਇੱਕ ਹਿੰਦੂ ਸ਼ਿਵ ਸੈਨਾ ਦਾ ਜਿਹੜਾ ਲੀਡਰ ਸੀ, ਉਹਦੇ ਤੇ ਦੋ ਨਿਹੰਗ ਸਿੰਘਾਂ ਨੇ ਹਮਲਾ ਕੀਤਾ।
ਦੇਖੋ, ਮੈਂ ਕਿਸੇ ਹਿੰਸਾ ਦਾ ਹਮਾਇਤੀ ਨਹੀਂ ਹਾਂ, ਪਰ ਜਿਹੜਾ ਧਾਰਮਿਕ ਤੌਰ ਦੇ ਉੱਤੇ ਬਹੁਤ ਸਾਰੇ ਲੋਕ ਜਿਹੜੇ ਆ ਨਫ਼ਰਤ ਫੈਲਾਉਣ ਦਾ ਕਾਰਜ ਕਰ ਰਹੇ ਆ, ਚਾਹੇ ਉਹ ਕੋਈ ਵੀ ਹੋਣ। ਨਫ਼ਰਤ ਫੈਲਾਉਣ ਦੇ ਲਈ ਕਾਰਜ ਕਰਨਾ ਜਿਹੜਾ ਬਹੁਤ ਮੰਦਭਾਗਾ ਹੈ। ਕਿਸੇ ਵੀ ਧਰਮ ਦੇ ਪ੍ਰਤੀ, ਧਰਮ ਦੀਆਂ ਮਾਨਤਾਵਾਂ ਦੇ ਪ੍ਰਤੀ, ਧਰਮ ਦੀਆਂ ਮਰਿਆਦਾਵਾਂ ਦੇ ਪ੍ਰਤੀ ਗਲਤ ਬੋਲਣਾ ਇਹ ਵੀ ਸ਼ੋਭਨੀਕ ਨਹੀਂ ਹੈ।